ਨੈਗੇਟਿਵ ਰਿਪੋਰਟ ਆਉਣਾ ਮਤਲਬ ਨੈਗੇਟਿਵ ਜੇ ਮੈਂ ਕੁਝ ਨਹੀਂ ਲੈਂਦੀ ਨਾ, ਨੈਗੇਟਿਵ ਤਾਂ ਆ ਰਿਹਾ।
ਹੂੰ
ਇਹਦਾ ਮਤਲਬ ਇਹ ਨਹੀਂ ਹੈ ਵੀ ਮੈਂ ਨਸ਼ਾ ਲੈਂਦੀ ਹਾਂ, ਕੁਛ ਵੀ ਆ। ਸਭ ਤੋਂ ਪਹਿਲਾ ਇਲਜ਼ਾਮ, ਸਭ ਤੋਂ ਵੱਡਾ ਇਲਜ਼ਾਮ, ਮੈਂ ਚਿੱਟਾ ਲਾ ਰਹੀ, ਮੈਂ ਖਾ ਰਹੀ ਹਾਂ, ਪੀਂਦੀ ਹਾਂ, ਉਹੀ ਨੈਗੇਟਿਵ ਆ ਗਿਆ ਤੇ ਬਾਕੀ ਚੀਜ਼ਾਂ ਨਹੀਂ ਨੈਗੇਟਿਵ ਆਉਣਗੀਆਂ। ਹਰੇਕ ਚੀਜ਼ ਨੂੰ ਇਹੀ ਨਾ ਦੇਖਿਆ ਜਾਵੇ ਵੀ ਇੱਕ ਤਰਫ ਮੀਡੀਆ ਬੋਲ ਰਿਹਾ, ਲੇਡੀਜ਼ ਬੋਲ ਰਹੀ ਆ, ਮੇਰੇ ਵਿਰੋਧੀ ਬੋਲ ਰਹੇ ਨੇ, ਇਹਦਾ ਮਤਲਬ ਇਹ ਨਹੀਂ ਆ ਵੀ ਮੈਂ ਹੀ ਗਲਤ ਆ। ਜ਼ਰੂਰੀ ਨਹੀਂ ਆ, ਤਾੜੀ ਇੱਕ ਹੱਥ ਨਾਲ ਕਿਤੇ ਨਹੀਂ ਵੱਜਦੀ ਹੈਗੀ।
ਜੇ ਤੁਸੀਂ ਇੰਨੇ ਸੱਚੇ ਸੀ ਫਿਰ ਡਿਸਮਿਸ ਕਿਉਂ ਕੀਤਾ ਗਿਆ ਤੁਹਾਨੂੰ?
ਮੀਡੀਆ ਨੇ ਜਿਹੜਾ ਜਿੰਨਾ ਵੀ ਮੀਡੀਆ ਟਰਾਇਲ ਆ, ਇਹ ਉਸ ਲੇਡੀਜ਼ ਦੀਆਂ ਗੱਲਾਂ ਨੂੰ ਇਦਾਂ ਅੱਗ ਦੀ ਤਰ੍ਹਾਂ ਫੈਲਾਤਾ ਵੀ ਪਤਾ ਨਹੀਂ ਉਹ ਪਤਾ ਨਹੀਂ ਕਿੰਨੀ ਕੁ ਪਤੀਵਰਤਾ ਗਈ, ਉਹ ਕਿੰਨੀ ਕੁ ਚੰਗੀ ਆ ਤੇ ਕਿੰਨੀ ਕੁ ਸੱਚੀ ਆ। ਪਰ ਉਹਦੀ ਸੱਚਾਈ ਦੇਖਣ ਦੀ ਬਜਾਏ ਸਭ ਨੇ ਇਹੀ ਚੀਜ਼ ਸੋਚੀ ਵੀ ਬਸ ਵੀ ਪੁਲਿਸ ਵਾਲੀ ਕੁੜੀ ਆ, ਉਹਦੇ ਕੋਲੇ Thar ਆ। ਜੇ ਮੈਂ Thar ਲੈ ਲਈ, ਮੰਨਿਆ ਕਿ ਮੇਰਾ ਸ਼ੌਂਕ ਨਹੀਂ ਹੋ ਸਕਦਾ ਕਿ ਮੈਂ ਆਪਦਾ, ਜੇ ਮੈਂ ਜੋਬ ਕਰਦੀ ਆ, ਮੈਂ ਆਪਦਾ ਜੋਬ ਲੈ ਕੇ, ਮੈਂ ਆਪਦੇ ਉਹਦੇ ਤੇ ਲੋਨ ਲੈ ਕੇ ਆਪਦੇ, ਜੇ ਮੇਰੇ ਕੋਲ ਘਰ ਆ ਤੇ ਮੈਂ ਘਰ ਦੇ ਉੱਤੇ ਲੋਨ ਲਿਆ, ਘਰ ਤੋਂ ਲੋਨ ਲੈ ਕੇ ਮੈਂ ਗੱਡੀ ਖਰੀਦੀ, ਟੌਪ ਅਪ ਲੋਨ ਲੈ ਕੇ ਮੈਂ ਫਿਰ ਗੱਡੀ ਖਰੀਦੀ ਆ, ਉਹ ਵੀ ਸੈਕਿੰਡ ਹੈਂਡ। ਸੈਕਿੰਡ ਹੈਂਡ ਗੱਡੀ ਖਰੀਦ ਕੇ ਕੀ ਮੈਂ ਆਪਦਾ ਮੈਂ ਉਹਨੂੰ ਮੈਂ ਉਹਦਾ ਸ਼ੌਂਕ ਨਹੀਂ ਪੂਰਾ ਕਰ ਸਕਦੀ? ਮੈਂ ਉਹਦਾ ਸ਼ੌਂਕ ਨਹੀਂ ਪੂਰਾ ਕਰ ਸਕਦੀ ਮੇਰੇ? ਪਰ ਇਹਦਾ ਮਤਲਬ ਇਹ ਹੋ ਗਿਆ ਨਾ ਵੀ ਮੈਂ ਇੱਥੇ ਵੀ ਦੁਨੀਆ ਮੇਰੇ ਤੇ ਤਾਂ ਖੁਸ਼ ਹੋਊਗੀ ਵੀ ਮੈਂ ਉੱਥੇ ਰਿਕਸ਼ੇ ਤੇ ਦੇ ਕੇ ਵੀਹ ਰੁਪਏ ਮੈਂ ਦੇ ਕੇ ਆਵਾਂ। ਫਿਰ ਮੈਂ ਜੇ ਮੈਂ ਕਮਾਈ ਕਰਦੀ ਹਾਂ, ਮੈਂ ਉਹਦੇ ਸ਼ੌਂਕ ਨਹੀਂ ਪੂਰੇ ਕਰ ਸਕਦੀ?
ਹੂੰ
ਮੈਂ ਆਪਦਾ ਘਰ-ਬਾਰ ਮੈਂ ਬਣਾਇਆ ਤਾਂ ਮੈਂ ਆਪਦੀ, ਮੈਨੂੰ ਪਤਾ ਨਾ ਮੈਂ ਕਿਵੇਂ ਕਿਸ਼ਤ ਪੂਰੀ ਕਰ ਰਹੀ ਹਾਂ ਉਹਦੀ, ਮੈਂ ਆਪਦੀ ਤਨਖਾਹ ਦੇ ਵਿੱਚੋਂ ਕਿਵੇਂ ਕਟਾ ਰਹੀ ਹਾਂ।
ਮੁਕਤਸਰੋਂ ਕਹਿੰਦੇ ਕੋਈ ਕੇਸ ਸੀ, ਉਹ ਬਠਿੰਡੇ ਸ਼ਿਫਟ ਕੀਤਾ ਗਿਆ, ਪੂਰੀ ਸੈਟਿੰਗ ਕੀਤੀ ਤੇ ਕੇਸ ਨਿਬੇੜਿਆ ਤੇ ਉਹਦੇ ਪੈਸੇ ਲਏ ਆ ਤੁਸੀਂ।
ਤੁਸੀਂ ਐਂ ਦੱਸੋ, ਦੁਨੀਆ ਦੇ ਵਿੱਚ ਕਿਹੜਾ ਕੇਸ ਹੋਊਗਾ ਜਿਹੜਾ ਆਪਣਾ ਮੁਕਤਸਰ ਦੇ ਉੱਤੋਂ ਜਾਂ ਕਿਸੇ ਵੀ ਜ਼ਿਲ੍ਹੇ ਦੇ ਵਿੱਚੋਂ ਆਪਾਂ ਦੂਸਰੇ ਜ਼ਿਲ੍ਹੇ ਦੇ ਵਿੱਚ ਲੈ ਆਵਾਂਗੇ ਤੇ ਉਹਨੂੰ ਪੈਸੇ ਦੇ ਲੈਣ ਦੇਣ ਕਰਕੇ ਆਪਾਂ ਰਫਾ ਦਫਾ ਕਰ ਦਾਂਗੇ? ਮੈਂ ਡੀਜੀਪੀ ਲੱਗੀ ਹਾਂ ਇੱਥੇ ਕੋਈ ਵੀ ਮੈਂ ਇੱਥੇ ਮੁਕਤਸਰੋਂ ਕੇਸ ਬਦਲਾ ਲਿਆ ਜੀ, ਬਠਿੰਡੇ ਲਵਾ ਲਿਆ, ਉੱਥੇ ਲਿਆਈ ਵੀ ਲਿਆਈ ਪੈ ਦੋ ਪੈਸੇ ਤੇ ਜਾਂ ਡਰਾਇਆ ਧਮਕਾਇਆ, ਅਗਲੇ ਨੂੰ ਵਾਪਸ ਲੈ ਲਿਆ। ਕੋਈ ਵੀ ਕੇਸ ਇੱਦਾਂ ਦਾ ਮੈਨੂੰ ਦਿਖਾ ਦਿਓ ਜਿਹੜਾ ਰਫਾ ਦਫਾ ਹੋਇਆ ਹੋਵੇ ਜਾਂ ਉਹਦੇ ਵਿੱਚ ਪੈਸੇ ਲਏ ਗਏ ਹੋਣ। ਬੰਦਾ ਸਾਹਮਣੇ ਆ ਕੇ ਬੋਲੇ, ਇੱਥੇ ਸਾਹਮਣੇ ਬੁਲਾ ਕੇ ਇਹਨੂੰ ਬੋਲਿਆ ਜਾਵੇ ਵੀ ਹਾਂ ਦੱਸ ਤੇਰੇ ਤੋਂ ਕੀ ਪੈਸੇ ਲਏ ਆ, ਦੱਸੋ ਕਿੱਥੇ ਕੀ ਕੀਤਾ ਤੇਰੇ ਨਾਲ।
ਡਿਪਾਰਟਮੈਂਟ ਦੁਖੀ ਹੈ ਤੁਹਾਡੇ ਤੋਂ, ਜਿਨ੍ਹਾਂ ਨਾਲ ਕੰਮ ਕਰਦੇ ਰਹੇ ਹੋ, ਤੁਹਾਡੀ ਅਪਰੋਚ ਤੋਂ, ਜਾਂ ਤੁਹਾਡੀ ਕਈ ਵਾਰੀ ਜੇ ਕਿਸੇ ਅਫਸਰ ਨੇ ਸੁਣ ਲਈ ਗੱਲ, ਤੁਸੀਂ ਕਹਿੰਦੇ ਹੋ ਕਿ ਇੰਨਾ ਕੁ ਤਾਂ ਕਰ ਹੀ ਦਿੰਦੇ ਆ ਕਿ ਟਰਾਂਸਫਰ ਇੱਧਰ ਦੀ ਇੱਧਰ ਹੋ ਗਈ, ਇੱਧਰ ਦੀ ਉੱਧਰ ਹੋ ਗਈ। ਜੇ ਤੁਹਾਡੀ ਮੈਂ ਤਾਂ ਕਹੂੰਗਾ ਚੰਮਦੀਆਂ ਜੇ ਤੁਸੀਂ ਚਲਾਉਂਦੇ ਰਹੇ ਹੋ ਤਾਂ ਫਿਰ ਨਾਲ ਦੇ ਅਫਸਰ ਜਾਂ ਨਾਲ ਦੇ ਮੁਲਾਜ਼ਮ ਤਾਂ ਦੁਖੀ ਹੋਣਗੇ।
ਮੇਰੀ ਗੱਲ ਸੁਣੋ ਜੀ, ਜੇ ਮੇਰੇ ਇੰਨੀ ਚੱਲਦੀ ਹੁੰਦੀ ਨਾ, ਇੰਨੀ ਮੇਰੀ ਉੱਚ ਪਹੁੰਚ ਹੁੰਦੀ, ਇੰਨੀ ਮੇਰੇ ਆਈ ਪੀ ਐਸ ਲੈਵਲ ਦੇ ਬੰਦਿਆਂ ਨਾਲ ਮੇਰੀ ਬਹੁਤ ਗਲਤ ਵਰਡਿੰਗਸ ਯੂਜ਼ ਕੀਤੀ ਗਈ ਆ, ਮੈਂ ਦੇਖਿਆ, ਪਰ ਇਹ ਚੀਜ਼ ਹੁੰਦੀ ਤਾਂ ਕੀ ਮੇਰੇ ਤੇ ਅੱਜ ਆਹ ਦਿਨ ਆਉਣਾ ਸੀ?
ਹੂੰ
ਬਿਨਾਂ ਵਜ੍ਹਾ ਮੈਂ ਇੱਕ ਵਿਵਾਦਾਂ 'ਚ ਘਿਰੀ ਬੈਠੀ ਹਾਂ, ਬਿਨਾਂ ਵਜ੍ਹਾ ਮੈਂ ਮੇਰੀ ਮੇਰਾ ਘਰ ਬਦਨਾਮ ਹੋ ਰਿਹਾ, ਬਿਨਾਂ ਵਜ੍ਹਾ ਮੈਂ ਬਦਨਾਮ ਹੋਈ ਜਾ ਰਹੀ ਹਾਂ, ਪੇਰੈਂਟਸ ਬਦਨਾਮ ਹੋ ਰਹੇ ਨੇ, ਮੇਰਾ ਬਿਨਾਂ ਵਜ੍ਹਾ ਮੇਰਾ ਪਿੰਡ ਬਦਨਾਮ ਕੀਤਾ ਜਾ ਰਿਹਾ।
ਨੌਕਰੀ ਵੀ ਗਈ,
ਨੌਕਰੀ ਤੇ ਬਿਲਕੁਲ ਗਈ ਆ, ਪਰ ਮੈਂ ਕਹਿੰਦੀ ਆ ਵੀ ਮੈਂ ਸਹੀ ਆ, ਸੱਚੀ ਆ, ਮੈਂ ਆਪਦਾ ਕੋਰਟ ਦੇ ਵਿੱਚ ਆਪਦਾ ਮੈਂ ਜਿਹੜਾ ਬਿਲਕੁਲ ਲੜੂੰਗੀ, ਮੈਂ ਸਹੀ ਆ ਤਾਂ ਮੈਂ ਲੜੂੰਗੀ।
ਲੜੋਗੇ?
ਬਹੁਤ ਧੰਨਵਾਦ, ਤੁਸੀਂ ਗੱਲਬਾਤ ਕੀਤੀ, ਸਾਨੂੰ ਸਮਾਂ ਦਿੱਤਾ। ਤੁਸੀਂ ਇਹ ਤੁਹਾਡਾ ਪੱਖ ਹੈ ਆਪਦਾ।
ਹਾਂਜੀ ਹਾਂਜੀ
ਸਵਾਲ ਬਹੁਤ ਸੀਗੇ ਜਿਹੜੇ ਅਸੀਂ ਕੋਸ਼ਿਸ਼ ਕੀਤੀ ਤੁਹਾਨੂੰ ਸਾਰੇ ਕੀਤੇ ਹੈ।
ਹਾਂਜੀ,
ਤੁਸੀਂ ਆਪਦੇ ਵੱਲੋਂ ਕਹਿ ਰਹੇ ਹੋ ਕਿ ਨਹੀਂ ਕੀਤਾ, ਲੋਕਾਂ ਨੇ ਕਿਹਾ, ਮੀਡੀਆ ਨੇ ਕਿਹਾ, ਤੁਹਾਡੇ ਤੇ ਦੋਸ਼ ਲਾਉਣ ਵਾਲਿਆਂ ਨੇ ਬਹੁਤ ਗੱਲਾਂ ਕਹੀਆਂ ਜਿਹੜੀਆਂ ਅਸੀਂ ਕਰ ਚੁੱਕੇ ਹਾਂ। ਜਿਹੜੀ ਜਾਂਚ ਹੋ ਰਹੀ ਹੈ ਉਹ ਨਿਰਪੱਖ ਹੋਵੇ। ਜੇ ਤੁਸੀਂ ਚਿੱਟਾ ਵੇਚ ਕੇ ਪ੍ਰਾਪਰਟੀਆਂ ਬਣਾਈਆਂ ਤਾਂ ਤੁਹਾਡੇ ਤੇ ਵੀ ਉਵੇਂ ਹੀ ਕਾਰਵਾਈ ਹੋਵੇ।
ਬਿਲਕੁਲ ਹੋਣੀ ਚਾਹੀਦੀ ਜੀ।
ਜੇ ਤੁਸੀਂ ਨਹੀਂ ਬਣਾਈਆਂ ਤਾਂ ਫਿਰ ਤੁਸੀਂ ਤੁਸੀਂ ਆਪ ਵਾਪਸੀ ਕਰੋ।
ਮੈਨੂੰ ਤਾਂ ਜੀ ਇਹ ਵੀ ਮੈਨੂੰ ਤਾਂ ਇਹ ਵੀ ਕਿਹਾ ਗਿਆ, ਇੱਕ ਆਪਣੇ ਆ ਹੈਗੇ ਆ ਪ੍ਰਤਾਪ ਬਾਜਵਾ ਜੀ, ਕਾਂਗਰਸ ਦੇ ਲੀਡਰ ਨੇ ਜੀ ਇਹ। ਇਹ ਤੁਸੀਂ ਇਹ ਵੇਖੋ, ਸਰਕਾਰਾਂ ਨੂੰ ਲੋਕ ਆਉਣ ਵਾਲੇ ਟਾਈਮ ਦੇ ਵਿੱਚ ਨੁਮਾਇੰਦੇ ਨੇ ਇਹ ਜਾਂ ਕੁਛ ਵੀ ਆ ਇਹ, ਦੂਜਿਆਂ ਨੂੰ ਆਪਾਂ ਕੀ ਆਪਾਂ ਇਹ ਕਿਸੇ ਨੂੰ ਸਿਖਾਵਾਂਗੇ?
ਹੂੰ
ਖੁਦ ਹੀ ਇੰਨੇ ਇੰਨੇ ਝੂਠ ਬੋਲੀ ਜਾ ਰਿਹਾ ਵੀ ਛੇ ਛੇ ਗੱਡੀਆਂ ਬੀਬੀ ਕੋਲੇ। ਮੈਨੂੰ ਦਿਖਾਓ ਤਾਂ ਸਹੀ ਕਿਹੜੀਆਂ ਗੱਡੀਆਂ ਮੇਰੇ ਕੋਲੇ। ਮੈਂ ਜਿਹੜੀ ਵੇਚਤੀ ਹੈ ਗੱਡੀ, ਉਹਦੀ ਆਰ ਸੀ ਮੇਰੇ ਕੋਲੇ ਆਊਗੀ। ਸੈਕਿੰਡ ਹੈਂਡ ਗੱਡੀ ਲੈ ਕੇ ਮੈਂ ਵੇਚਤੀ ਆ, ਉਹਦੀ ਮੇਰੇ ਕੋਲੇ ਆਰ ਸੀ ਆਊਗੀ ਤਾਂ ਅਗਲੇ ਦੇ ਨਾਲ ਟਰਾਂਸਫਰ ਹੋ ਜਾਊਗੀ। ਅਗਲੇ ਦੀ ਪੇਮੈਂਟ ਨਾਲ ਮੈਂ ਦੂਸਰੀ ਗੱਡੀ ਖਰੀਦ ਲਈ ਹੈ, ਉਹ ਗੱਡੀ ਮੇਰੇ ਨਾਲ ਔਨਲਾਈਨ ਚੜ੍ਹ ਚੁੱਕੀ ਆ, ਠੀਕ ਆ, ਉਹਦੀ ਵੀ ਆਰ ਸੀ ਹਾਲੇ ਤੱਕ ਨਹੀਂ ਆਉਂਦੀ। ਫਿਰ ਤੁਸੀਂ ਵੇਖ ਕੋ ਕਹਿੰਦੇ ਆ ਵੀ ਇਹਦੇ ਕੋਲ ਓਡੀ ਕਾਰ ਹੈ। ਮੈਨੂੰ ਦਿਖਾਓ ਤਾਂ ਸਹੀ ਕਿਹੜੀ ਗੱਡੀ ਮੇਰੇ ਨਾਂ ਤੇ ਆ।
ਕਿੱਥੇ ਖੜਾਈ ਆ ਉਹ ਤੁਸੀਂ?
ਮੇਰੇ ਨਾਂ ਤੇ ਕੁਛ ਹੋਊਗੀ ਤਾਂ ਫੇਰ ਹੀ ਆ ਨਾ।
ਜੇ ਜ਼ਰੂਰੀ ਤਾਂ ਨਹੀਂ ਨਾਂ ਤੇ ਨਾਂ ਵੀ ਹੋਵੇ, ਗੱਡੀ ਤਾਂ ਬੰਦਾ ਵਰਤ ਹੀ ਸਕਦਾ ਕਿਸੇ ਹੋਰ ਦੇ ਨਾਂ ਤੇ।
ਮੈਨੂੰ ਦਿਖਾਓ ਤਾਂ ਸਹੀ ਮੇਰੇ ਕੋਲ। ਮੈਂ ਕਹਿੰਦੀ ਵੈਰੀਫਾਈ ਕਰਨ, ਵੈਰੀਫਾਈ ਕਰਨ।
ਜੇ ਜੇ ਤੁਹਾਨੂੰ ਕੋਈ ਰੋਲੈਕਸ ਦੇ ਸਕਦਾ, ਤੁਹਾਨੂੰ ਮਹਿੰਗੇ ਗਿਫਟ ਦੇ ਸਕਦਾ, ਤਾਂ ਆਪਦੇ ਨਾਂ ਤੇ ਗੱਡੀ ਲੈ ਕੇ ਵੀ ਦੇ ਦੂਗਾ ਤੁਹਾਨੂੰ।
ਤੁਸੀਂ ਉਹ ਗੱਡੀ ਨੂੰ, ਗੱਡੀ ਤੁਸੀਂ ਛੇ ਗੱਡੀਆਂ ਕਹਿੰਦੇ ਹੋ, ਛੇ ਛੇ ਗੱਡੀਆਂ ਬੀਬੀ ਦੇ ਨਾਮ ਤੇ, ਠੀਕ ਹੈ।
ਹੂੰ ਆਡੀ ਹੈਗੀ ਤੁਹਾਡੇ ਕੋਲੇ?
ਮੇਰੇ ਕੋਲ ਕੋਈ ਗੱਡੀ ਨਹੀਂ ਹੈਗੀ ਜੀ। ਮੇਰੇ ਕੋਲ ਜਿਹੜੀ ਗੱਡੀ ਆ, ਮੈਂ ਆਪ ਦੇ ਆਪ ਮੈਂ ਮੇਰੇ ਮੈਂ ਪੇਸ਼ ਕੀਤੀਆਂ ਹੋਈਆਂ, ਇਹਨਾਂ ਦੀ ਵੈਰੀਫਾਈ ਕੀਤੀ ਜਾਵੇ ਕਿੱਥੋਂ ਉਹਦੀ ਪੇਮੈਂਟ ਆਈ।
ਕਿੰਨੀਆਂ ਗੱਡੀਆਂ ਦਿੱਤੀਆਂ ਪੁਲਿਸ ਨੂੰ ਤੁਸੀਂ?
ਇੱਕ ਗੱਡੀ ਹੈ ਜੀ ਮੇਰੇ ਕੋਲ, ਇੱਕ ਬੁਲਟ ਆ, ਦੋਨੇ ਚੀਜ਼ਾਂ ਮੇਰੇ ਨਾਮ ਤੇ ਨੇ ਦੋਨੇ। ਕਹਿੰਦਾ ਮਤਲਬ ਮੈਂ ਉਹਨਾਂ ਨੂੰ ਖੜਾ ਰੱਖਿਆ ਉੱਥੇ ਥਾਣੇ ਦੇ ਵਿੱਚ ਵੀ ਇਹਦੀ ਵੈਰੀਫਾਈ ਕੀਤੀ ਜਾਵੇ ਪ੍ਰੋਪਰ, ਓਨਾ ਟਾਈਮ ਮੈਂ ਗੱਡੀ ਨਹੀਂ ਲਊਂਗੀ।
ਲੂਈ ਵਿਟੌਨ ਦੇ ਜਾਂ ਫੈਂਡੀ ਦੇ ਬੈਗ ਵੀ ਹੈਗੇ?
ਮੈਨੂੰ ਤਾਂ ਤੁਸੀਂ ਇਹ ਵੇਖੋ ਜੀ, ਆਹ ਤੁਸੀਂ ਤੁਸੀਂ ਆਹ ਵੇਖੋ, ਤੁਸੀਂ ਮੇਰੇ ਬੈਡਰੂਮ ਦੇ ਵਿੱਚ ਨਾ ਇੱਕ ਮੈਟ ਪਏ ਹੋਏ ਆ, ਵਿਸ਼ਾਲ ਮੈਗਾ ਮਾਰਟ ਚੋਂ ਹਜ਼ਾਰ ਹਜ਼ਾਰ ਪੰਜ ਪੰਜ ਸੌ ਦੇ ਆ ਜਾਂਦੇ ਆ ਉਹ, ਠੀਕ ਆ।
ਹੂੰ
ਉਹ ਕਹਿ ਰਹੇ ਆ ਕਿ ਸੁਖਪਾਲ ਖਹਿਰਾ ਕਹਿ ਰਿਹਾ, ਉਹ ਕਹਿੰਦਾ ਜੀ ਪੰਜਾਹ ਪੰਜਾਹ ਹਜ਼ਾਰ ਦੇ ਮੈਟ ਹੀ ਬੀਬੀ ਦੇ ਇੱਥੇ। ਤੁਸੀਂ ਦੇਖੋ ਜਾ ਕੇ ਉਹਨਾਂ ਨੂੰ ਵੀ ਇਹ ਪੰਜਾਹ ਪੰਜਾਹ ਹਜ਼ਾਰ ਦੇ ਹੈਗੇ ਆ। ਫਿਰ ਤੁਸੀਂ ਵੇਖੋ, ਕਹਿੰਦੇ ਵੀ ਇਹ ਤਾਂ ਜੀ ਸਵਿਮਿੰਗ ਪੂਲ ਦੀਆਂ ਕੁਰਸੀਆਂ ਨੇ। ਆਪਣੇ ਮੇਲਾ ਲੱਗਦਾ ਨਾ ਕਿਤੇ ਵੀ ਆ, ਲੱਕੜ ਵਾਲਾ ਮੇਲਾ ਲੱਗਦਾ, ਪੰਦਰਾਂ ਪੰਦਰਾਂ ਸੌ ਦੀ ਸਾਰੇ ਦੇਈ ਜਾਂਦੇ ਆ। ਤੁਸੀਂ ਲਿਆਓ ਉੱਥੋਂ, ਜਿਨ੍ਹਾਂ ਨੂੰ ਕੋਈ ਪ੍ਰੋਬਲਮ ਹੈ ਵੀ ਇਹ ਇੰਨੀਆਂ ਮਹਿੰਗੀਆਂ ਕੁਰਸੀਆਂ ਚਾਹੇ ਕਿਵੇਂ ਵੀ ਆ, ਪੰਦਰਾਂ ਪੰਦਰਾਂ ਸੌ ਦੀਆਂ ਕੁਰਸੀਆਂ ਜਿਨ੍ਹਾਂ ਨੂੰ ਕਿਹਾ ਜਾ ਰਿਹਾ ਵੀ ਹਜ਼ਾਰਾਂ ਦੀਆਂ ਕੁਰਸੀਆਂ ਨੇ ਜੀ। ਪ੍ਰੂਫ ਤਾਂ ਕਰੋ ਉਹਨਾਂ ਚੀਜ਼ਾਂ ਨੂੰ, ਬੋਲ ਰਹੇ ਹੋ, ਪ੍ਰੂਫ ਕਰੋ। ਦੇਖੋ ਤੁਸੀਂ ਤੁਸੀਂ ਆਏ ਹੋ ਮੇਰੇ ਘਰੇ, ਦੇਖੋ ਲੈ ਕਿਹੜੇ ਪੰਜਾਹ ਹਜ਼ਾਰ ਦੇ ਮੈਟ ਨੇ।
ਬਹੁਤ ਧੰਨਵਾਦ ਅਮਨ, ਤੁਸੀਂ ਗੱਲਬਾਤ ਕੀਤੀ, ਸਮਾਂ ਦਿੱਤਾ, ਧੰਨਵਾਦ।
ਠੀਕ ਹੈ ਜੀ।